ਦੇਖੋ, ਜੇ ਕੋਈ ਬੰਦਾ ਬਾਜ ਨਹੀਂ ਆਉਂਦਾ, ਫਿਰ ਉਹਨੂੰ ਤੇ ਬੰਦਾ ਬਣਾਉਣਾ ਹੀ ਪੈਣਾ, ਫਿਰ ਤਾਂ ਬੰਦਾ ਬਣਾਉਣਾ ਪੈਂਦਾ। ਅੱਵਲ ਤਾਂ ਬਾਜ ਆਉਣਾ ਚਾਹੀਦਾ ਉਹਨੂੰ, ਠੀਕ ਹੈ ਨਹੀਂ?
ਮੈਂ ਤੁਹਾਡੇ ਅਕੋਰਡਿੰਗ ਜੰਗ ਜਿਹੜੀ ਆ ਨਹੀਂ ਲੱਗਣੀ ਚਾਹੀਦੀ?
ਨਹੀਂ ਚਾਹੀਦੀ, ਬਿਲਕੁਲ ਨਹੀਂ ਚਾਹੀਦੀ। ਉਹ ਭਾਵੇਂ ਉਹਨਾਂ ਦੇ ਬੱਚੇ ਮਰਨ, ਭਾਵੇਂ ਸਾਡੇ ਮਰਨ।
ਤੋ ਦੇਖ ਸਕਦੇ ਹੋ ਕਿ ਅੰਕਲ ਜੀ ਜਿਹੜੇ ਨੇ ਉਹ ਗੱਲ ਕਰਦੇ ਕਰਦੇ, ਉਹ ਸਮੇਂ ਨੂੰ ਯਾਦ ਕਰਦੇ ਕਰਦੇ ਭਾਵੁਕ ਹੋ ਗਏ ਨੇ ਤੇ ਉਹ ਹੁਣ ਅੰਦਰ ਚਲੇ ਗਏ ਨੇ। ਅੰਕਲ, ਕੀ ਹੋਇਆ, ਰੋਣਾ ਸ਼ੁਰੂ ਕਰਤਾ?
ਨਹੀਂ ਨਹੀਂ, ਪਾਣੀ ਆ ਗਿਆ ਇੱਥੇ।
ਪਾਣੀ ਆ ਗਿਆ ਅੰਦਰ ਤਾਂ ਅਥਰੂ ਸਾਫ਼ ਕਰਦੇ ਪਏ ਸੀ, ਕੁਝ ਯਾਦ ਆ ਗਿਆ?
ਹਾਂ, ਬਸ ਯਾਰ,
ਇਕਹੱਤਰ ਦੇ ਵਿੱਚ ਲੜਾਈ ਹੋਈ ਸੀਗੀ ਤੇ ਹੁਣ ਫੇਰ ਉਹੀ ਮਾਹੌਲ ਜਿਹੜਾ ਆ ਬਣਦਾ ਪਿਆ। ਜੇਕਰ ਲੜਾਈ ਹੁੰਦੀ ਹੈ ਤੇ ਫਿਰ ਕੀ ਬਣੂਗਾ?
ਫਿਰ ਦੁਨੀਆ ਖਤਮ ਹੋਏਗੀ, ਨਹੀਂ ਬਣੇਗਾ ਕੁਛ ਵੀ ਨਹੀਂ। ਲੜਾਈ ਨਹੀਂ ਹੋਣੀ ਚਾਹੀਦੀ।
ਉਸ ਵੇਲੇ ਜਦੋਂ ਇਹੋ ਜਿਹਾ ਮਾਹੌਲ ਬਣਿਆ ਸੀ ਤੇ ਉਦੋਂ ਕੀ ਕੀ ਹੋਇਆ ਸੀ?
ਬੜਾ ਮੰਜ਼ਰ ਖਰਾਬ ਸੀਗਾ, ਸਾਰੀ ਦੁਨੀਆ ਗਰੀਬੀ ਤੋਂ ਹੀ ਤਰਸ ਗਈ।
ਦਿਨ ਚੇਤੇ ਆਉਂਦੇ ਹੋਲੇ ਹੁਣ?
ਬੜੇ ਜੀ,
ਕੋਈ ਆਪਣਾ ਵੀ ਖੋਇਆ ਸੀ ਉਹਦੇ ਵਿੱਚ?
ਬੜੀ ਦੁਨੀਆ ਗਈ, ਆਪਣੇ ਗਏ ਉਹ, ਉਹ ਵੀ ਆਪਣੇ ਹੀ ਸੀ ਜਿਹੜੇ ਗਏ ਆ।
ਹੁਣ ਲਗਾਤਾਰ ਹਮਲੇ ਜਿਹੜੇ ਆ Pakistan ਦੇ ਵੱਲੋਂ ਕੀਤੇ ਜਾ ਰਹੇ ਆ। ਦੇਰ ਰਾਤ ਵੀ ਹਮਲਾ ਜਿਹੜਾ ਉਹ ਕੀਤਾ ਗਿਆ, ਪਰ ਉਸ ਨੂੰ ਨਾਕਾਮ ਕਰ ਦਿੱਤਾ ਗਿਆ ਭਾਰਤੀ ਫੌਜ ਦੇ ਵੱਲੋਂ, ਹਨਾ? ਜੇਕਰ ਉਹ ਬਾਅਦ 'ਚ ਨਹੀਂ ਆਉਂਦਾ ਤੇ ਫਿਰ ਕੀ ਕਰਨਾ ਚਾਹੀਦਾ?
ਦੇਖੋ, ਜੇ ਕੋਈ ਬੰਦਾ ਬਾਜ ਨਹੀਂ ਆਉਂਦਾ, ਫਿਰ ਉਹਨੂੰ ਤੇ ਬੰਦਾ ਬਣਾਉਣਾ ਹੀ ਪੈਣਾ, ਫਿਰ ਤਾਂ ਬੰਦਾ ਬਣਾਉਣਾ ਪੈਂਦਾ। ਅੱਵਲ ਤਾਂ ਬਾਜ ਆਉਣਾ ਚਾਹੀਦਾ ਉਹਨੂੰ, ਠੀਕ ਹੈ ਨਹੀਂ?
ਮੈਂ ਤੁਹਾਡੇ ਅਕੋਰਡਿੰਗ ਜੰਗ ਜਿਹੜੀ ਆ ਨਹੀਂ ਲੱਗਣੀ ਚਾਹੀਦੀ?
ਨਹੀਂ ਚਾਹੀਦੀ, ਬਿਲਕੁਲ ਨਹੀਂ ਚਾਹੀਦੀ।